ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਲਗਾਤਾਰ ਸਾਡੇ ਫੋਕਸਡ ਆਪਰੇਸ਼ਨ ਵੀ ਚੱਲਦੇ ਨੇ, ਕੈਸੋ ਆਪਰੇਸ਼ਨਸ ਵੀ ਚੱਲਦੇ ਹੈਗੇ ਨੇ, ਜਿਹਦੇ ਵਿੱਚ ਅੱਜ ਆਪਰੇਸ਼ਨ ਸੀਲ 4 ਜਿਹੜਾ ਹੈਗਾ ਚਲਾਇਆ ਜਾ ਰਿਹਾ ਹੈਗਾ ਜ਼ਿਲ੍ਹਾ ਵਿੱਚ ਵੀ, ਪੂਰੇ ਸੂਬੇ ਵਿੱਚ। ਔਰ ਅਸੀਂ ਕਰੀਬ 10 ਲੋਕੇਸ਼ਨਾਂ ਜਿਹੜੀਆਂ ਆਈਡੈਂਟੀਫਾਈ ਕੀਤੀਆਂ ਨੇ, ਜਿਨ੍ਹਾਂ ਨੂੰ ਘੇਰਾਬੰਦੀ ਕਰਕੇ ਉੱਥੇ ਆਪਾਂ ਸਰਚ ਕਰ ਰਹੇ ਹੈਗੇ ਆ।
ਕੋਈ ਨਹੀਂ, ਸਾਡਾ ਕੱਲਾ ਪਰਿਵਾਰ ਹੈ, ਤੂੜੀ ਵੇਚਦੇ।
ਘਰ ਵਿੱਚ ਹੋਰ ਕੌਣ ਕੌਣ ਨੇ?
ਤੂੜੀ ਵੇਚਦੇ।
ਨਸ਼ੇ ਨੁਸ਼ੇ ਵਾਲੇ ਪਾਸੇ ਤਾਂ ਨਹੀਂ ਕੋਈ?
ਕੋਈ ਨਹੀਂ, ਸਭ।
ਅੱਗੇ ਕੋਈ ਵੇਚਦਾ ਸੀਗਾ?
ਨਾ ਨਾ, ਸਾਡੇ ਘਰ 'ਚ।
ਪਿੱਠ ਦੀ ਫੋਟੋ।
ਕੀ ਕੰਮ ਕਰਦੇ ਆਪਣੇ ਘਰ ਦੇ?
ਇੱਧਰ ਮੇਰੇ ਇੱਧਰ ਆਇਓ।
ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਲਗਾਤਾਰ ਸਾਡੇ ਫੋਕਸਡ ਆਪਰੇਸ਼ਨ ਵੀ ਚੱਲਦੇ ਨੇ, ਕੈਸੋ ਆਪਰੇਸ਼ਨਸ ਵੀ ਚੱਲਦੇ ਹੈਗੇ ਨੇ, ਜਿਹਦੇ ਵਿੱਚ ਅੱਜ ਆਪਰੇਸ਼ਨ ਸੀਲ 4 ਜਿਹੜਾ ਹੈਗਾ ਚਲਾਇਆ ਜਾ ਰਿਹਾ ਹੈਗਾ ਜ਼ਿਲ੍ਹਾ ਵਿੱਚ ਵੀ, ਪੂਰੇ ਸੂਬੇ ਵਿੱਚ। ਔਰ ਅਸੀਂ ਕਰੀਬ 10 ਲੋਕੇਸ਼ਨਾਂ ਜਿਹੜੀਆਂ ਆਈਡੈਂਟੀਫਾਈ ਕੀਤੀਆਂ ਨੇ, ਜਿਨ੍ਹਾਂ ਨੂੰ ਘੇਰਾਬੰਦੀ ਕਰਕੇ ਉੱਥੇ ਆਪਾਂ ਸਰਚ ਕਰ ਰਹੇ ਹੈਗੇ ਆ। ਇਸ ਸਾਲ ਵਿੱਚ ਅਸੀਂ ਹੁਣ ਤੱਕ 8 ਦਿਨ ਜਿਹੜੇ ਹੈਗੇ ਨੇ ਕੈਸੋ ਆਪਰੇਸ਼ਨ ਕਰ ਚੁੱਕੇ ਹਾਂ ਔਰ ਉਹਦੇ ਵਿੱਚ ਲਗਾਤਾਰ ਸਾਡੀਆਂ ਰਿਕਵਰੀਜ਼ ਹੁੰਦੀਆਂ ਰਹੀਆਂ ਹੈਗੀਆਂ ਨੇ। ਇਸ ਸਾਲ ਦੇ ਕੁੱਲ 52 ਮੁਕੱਦਮੇ ਹੁਣ ਤੱਕ ਦਰਜ ਹੋਏ ਨੇ, ਜਿਹਦੇ ਵਿੱਚ ਅਫੀਮ ਜਿਹੜੀ ਹੈਗੀ ਕਿਲੋ ਤੋਂ ਉੱਪਰ ਬਰਾਮਦ ਕੀਤੀ ਗਈ ਹੈ, ਭੁੱਕੀ 23 ਕਿਲੋ ਦੇ ਕਰੀਬ ਬਰਾਮਦ ਕੀਤੀ ਗਈ ਹੈ, ਹੈਰੋਇਨ ਜਿਹੜੀ ਹੈਗੀ ਹੈ ਉਹ ਕਰੀਬ 100 ਗ੍ਰਾਮ ਦੇ ਕਰੀਬ ਹੈਗੀ ਹੈ, ਨਸ਼ੀਲਾ ਪਾਊਡਰ ਜਿਹੜਾ ਹੈਗਾ ਉਹ 1.5 ਕਿਲੋ ਤੋਂ ਉੱਪਰ ਹੈਗਾ ਹੈ ਔਰ ਨਸ਼ੀਲੀਆਂ ਗੋਲੀਆਂ, ਗਾਂਜਾ, ਚਰਸ, ਹੋਰ ਵੀ ਦੂਜੇ ਜਿਹੜੇ ਮਾਦਕ ਪਦਾਰਥ ਹੈਗੇ ਨੇ, ਉਹ ਵੱਖ-ਵੱਖ ਸਮੇਂ ਤੇ ਗ੍ਰਿਫਤਾਰ ਆਪਣੇ ਬਰਾਮਦ ਕੀਤੇ ਗਏ ਨੇ ਔਰ ਇਹਦੇ ਵਿੱਚ ਕਰੀਬ 60 ਤੋਂ ਵੱਧ ਬੰਦੇ ਗ੍ਰਿਫਤਾਰ ਹੋਏ ਨੇ। ਲਗਾਤਾਰ ਸਾਡਾ ਫੋਕਸਡ ਆਪਰੇਸ਼ਨ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਚੱਲ ਰਿਹਾ ਹੈਗਾ ਔਰ ਇਸ ਤੋਂ ਇਲਾਵਾ ਦੁਬਾਰਾ ਤੋਂ ਆਪਾਂ ਹੁਣ ਇਲੈਕਸ਼ਨਾਂ ਤੋਂ ਬਾਅਦ ਆਪਣੀ ਜਿਹੜੀ ਪ੍ਰੀਵੈਂਸ਼ਨ ਵਾਲੀ ਡਰਾਈਵ ਹੈਗੀ ਹੈ, ਉਹਨੂੰ ਵੀ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਸਾਡੇ SHOs ਤੇ ਗਜ਼ਟਡ ਅਫਸਰ ਜਿਹੜੇ ਹੈਗੇ ਨੇ, ਉਹ ਪਿੰਡਾਂ ਵਿੱਚ, ਸਕੂਲਾਂ, ਕਾਲਜਾਂ ਵਿੱਚ ਜਾ ਕਰਕੇ ਲੋਕਾਂ ਨੂੰ ਐਜੂਕੇਟ ਵੀ ਕਰ ਰਹੇ ਹੈਗੇ ਨੇ ਔਰ ਉਹਨਾਂ ਦੇ ਕੋਲੋਂ ਸੁਜੈਸ਼ਨਸ ਵੀ ਲੈ ਰਹੇ ਨੇ, ਇਨਫੋਰਮੇਸ਼ਨ ਵੀ ਲੈ ਰਹੇ ਨੇ ਕਿ ਹਾਂ, ਕਿਹੜੇ ਬੰਦੇ ਹੈਗੇ ਨੇ ਜਿਹੜੇ ਨਸ਼ਾ ਵੇਚਣ ਤੇ ਲੱਗੇ ਹੋਏ ਨੇ ਔਰ ਕਿਸ ਤਰੀਕੇ ਦੇ ਨਾਲ ਇਹ ਨਸ਼ਿਆਂ ਦੇ ਦੁਸ਼ਪ੍ਰਭਾਵ ਤੋਂ ਬਚਿਆ ਜਾ ਸਕਦਾ ਹੈ।
ਉਹ ਸਾਰੀਆਂ ਸਟ੍ਰੈਟਜੀਜ਼ ਨੂੰ ਇਕੱਠਿਆਂ ਕਰਕੇ ਜਿਹੜਾ ਹੈਗਾ, ਕੱਲ ਆਪਣੇ ਆਨਰੇਬਲ ਮਿਨਿਸਟਰ ਸਾਹਿਬ ਨੇ ਇੱਥੇ ਵਿਜ਼ਿਟ ਵੀ ਕੀਤਾ ਸੀਗਾ ਡੀ ਐਡਿਕਸ਼ਨ ਸੈਂਟਰ ਤੇ ਔਰ ਉਹਦਾ ਵੀ ਉਹਨਾਂ ਨੇ ਜਾਇਜ਼ਾ ਲਿਆ ਹੈਗਾ ਔਰ ਉਹਨੂੰ ਹੋਰ ਅੱਗੇ ਸਟਰੈਂਥਨ ਕਰਨ ਦੀ ਵੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਹੈਗੀਆਂ ਨੇ। ਤੇ ਮੈਨੂੰ ਲੱਗਦਾ ਹੈਗਾ ਕਿ ਇਹ ਸਾਰੀ ਸਟ੍ਰੈਟਜੀਜ਼ ਜਿਹੜੀਆਂ ਜਦੋਂ ਇਕੱਠੀਆਂ ਚੱਲਣਗੀਆਂ ਤੇ ਜਿਹੜਾ ਇਹ ਨਸ਼ੇ ਦਾ ਪ੍ਰਭਾਵ ਹੈਗਾ, ਉਹਨੂੰ ਆਪਾਂ ਬਹੁਤ ਹੱਦ ਤੱਕ ਜਿਹੜਾ ਹੈਗਾ ਖਤਮ ਕਰ ਪਾਵਾਂਗੇ।
ਸਰ, ਨਾਕਾਬੰਦੀ ਕਿੰਨੀ ਕੁ ਕੀਤੀ ਜਾਂਦੀ ਹੈ ਵੱਖ-ਵੱਖ ਜਦੋਂ ਮੌਕੇ ਹੁੰਦੇ ਆ ਇਸ ਨੂੰ ਲੈ ਕੇ?
ਦੇਖੋ ਜੀ, ਆਲਮੋਸਟ ਜਿਹੜੀ ਨਾਕੇਬੰਦੀ ਹੈਗੀ ਹੈ ਉਹ ਡੇਲੀ ਬੇਸਿਸ ਤੇ ਹੁੰਦੀ ਹੈ, ਬਟ ਹਰ ਇੱਕ ਨਾਕੇਬੰਦੀ ਦਾ ਆਪਣਾ ਇੱਕ ਅਲੱਗ-ਅਲੱਗ ਪ੍ਰਭਾਵ ਹੁੰਦਾ ਹੈਗਾ। ਕਦੀ ਕਦਾਰ ਆਪਾਂ ਸਟੇਟ ਨੂੰ ਸੀਲ ਕਰਕੇ ਜਿਹੜਾ ਹੈਗਾ ਕਰਦੇ ਹੈਗੇ ਆ, ਇੰਟਰ ਸਟੇਟ ਸੀਲਿੰਗ ਕਰਦੇ ਹੈਗੇ ਆ, ਕਦੀ ਡਿਸਟ੍ਰਿਕਟ ਸੀਲਿੰਗ ਕਰਦੇ ਹੈਗੇ ਆ ਔਰ ਕਈ ਵਾਰ ਆਪਾਂ ਜਿਹੜਾ ਹੈ ਸ਼ਿਫਟਿੰਗ ਨਾਕੇਬੰਦੀ ਕਰਕੇ ਜਿਹੜੇ ਬੰਦੇ ਹੈਗੇ ਨੇ, ਜਿਹੜੇ ਬਿਨਾਂ ਮੋਟਰਸਾਈਕਲ, ਬਿਨਾਂ ਨੰਬਰੀ ਮੋਟਰਸਾਈਕਲ ਜਾਂ ਗੱਡੀਆਂ ਤੇ ਜਾ ਰਹੇ ਨੇ ਜਾਂ ਕੋਈ ਮੁਢੀਰ ਟਾਈਪ ਦੇ ਬੰਦੇ ਹੈਗੇ ਨੇ ਜਾਂ ਕੋਈ ਸ਼ੱਕੀ ਬੰਦੇ ਹੈਗੇ ਨੇ, ਉਹਨਾਂ ਦੀ ਚੈਕਿੰਗ ਕਰਦੇ ਹੈਗੇ ਆ। ਤੋ ਉਹਦੇ ਵਿੱਚ ਵੀ ਲਗਾਤਾਰ ਸਾਡਾ ਚੱਲਦਾ ਰਹਿੰਦਾ ਹੈਗਾ। ਕਈ ਚਲਾਨ ਹੁੰਦੇ ਹੈਗੇ ਨੇ, ਇੰਪਾਊਂਡ ਵੀ ਕਰਦੇ ਹਾਂ ਆਪਾਂ ਵਹੀਕਲਸ ਨੂੰ ਔਰ ਕਈ ਵਾਰ ਸਾਨੂੰ ਜਿਹੜੀ ਹੈਗੀ ਚੋਰੀ ਦੇ ਮੋਟਰਸਾਈਕਲ ਜਾਂ ਗੱਡੀਆਂ ਵੀ ਬਰਾਮਦ ਹੁੰਦੀਆਂ ਹੈਗੀਆਂ ਨੇ।
ਸਰ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋ, ਖਾਸ ਤੌਰ ਤੇ ਨੌਜਵਾਨਾਂ ਨੂੰ ਜਿਹੜੇ ਇਸ ਦਲਦਲ 'ਚ ਫਸੇ ਹੋਏ ਨੇ ਤੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ, ਕਿੱਦਾਂ ਰਾਬਤਾ ਕਾਇਮ ਕਰ ਸਕਦੇ ਨੇ?
ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹੈਗਾ ਕਿ ਇਹ ਜਿਹੜਾ ਨਸ਼ੇ ਦਾ ਕੋਹੜ ਹੈਗਾ, ਇਸ ਤੋਂ ਬਚਣਾ ਜਿਹੜਾ ਹੈਗਾ ਸਭ ਤੋਂ ਚੰਗਾ ਉਪਾਅ ਹੈਗਾ ਤੇ prevention is always better than cure। ਤੇ ਜਿਹੜੇ ਆਪਣੇ ਯੁਵਾ ਜਾਂ ਜਿਹੜੇ ਬਜ਼ੁਰਗ ਜਾਂ ਹੋਰ ਵੀ ਦੂਜੇ ਜਿਹੜੇ ਹੈਗੇ ਨੇ, ਜਿਹੜੇ ਇਸ ਨਸ਼ੇ ਤੋਂ ਬਚੇ ਹੋਏ ਨੇ, ਉਹ ਇਸੇ ਤਰੀਕੇ ਦੇ ਨਾਲ ਰਹਿਣ ਔਰ ਸਾਡੇ ਨਾਲ ਹੋ ਕਰਕੇ ਜਿਹੜਾ ਹੈਗਾ ਇਸ ਲੜਾਈ ਵਿੱਚ ਸਾਡਾ ਸਾਥ ਦੇਣ। ਔਰ ਜਿਹੜੇ ਬੰਦੇ ਨਸ਼ਿਆਂ 'ਚ ਚਲੇ ਗਏ ਨੇ ਕਿਸੇ ਗੱਲ ਕਰਕੇ, ਹੋ ਸਕਦਾ ਕੋਈ ਡਿਪਰੈਸ਼ਨ ਹੋਵੇ, ਕੋਈ ਉਹਨਾਂ ਤੇ ਪ੍ਰੈਸ਼ਰ ਹੋਵੇ ਜਾਂ ਪੀਅਰ ਪ੍ਰੈਸ਼ਰ ਵਿੱਚ ਕਈ ਵਾਰੀ ਬੰਦਾ ਚਲਾ ਜਾਂਦਾ ਹੈਗਾ, ਤੇ ਸਾਡੇ ਡੀ ਐਡਿਕਸ਼ਨ ਸੈਂਟਰ ਆਲਮੋਸਟ ਹਰ ਜ਼ਿਲ੍ਹੇ 'ਚ ਫੰਕਸ਼ਨਲ ਹੈਗੇ ਨੇ, ਉਹਨਾਂ ਦਾ ਉਹ ਲਾਹਾ ਖੱਟਣ ਤੇ ਉਹਦੇ ਵਿੱਚ ਜਾ ਕਰਕੇ ਭਰਤੀ ਹੋ ਕਰਕੇ ਓਟ ਕਲੀਨਿਕਾਂ ਤੋਂ ਦਵਾਈ ਲੈ ਕਰਕੇ ਇਹ ਨਸ਼ੇ ਤੋਂ ਬਾਹਰ ਨਿਕਲਣ।
Sir, railway station.
ਕੀ ਜਾ ਰਹੀ ਹੈ।
ਅੱਜ ਸਾਰੇ ਪੰਜਾਬ ਵਿੱਚ ਇੱਕ ਆਪਰੇਸ਼ਨ ਈਗਲ ਅਸੀਂ ਸ਼ੁਰੂ ਕੀਤਾ ਹੈ ਔਰ ਇਹ ਚੌਥਾ ਆਪਰੇਸ਼ਨ ਹੈ। ਪੰਜਾਬ ਪੁਲਿਸ ਦਾ ਇੱਕ ਦ੍ਰਿੜ ਸੰਕਲਪ ਹੈ ਕਿ ਇਹ ਜਿਹੜਾ ਨਸ਼ੇ ਦਾ ਕੋਹੜ ਹੈ, ਇਸ ਨੂੰ ਜੜ੍ਹੋਂ ਖਤਮ ਕੀਤਾ ਜਾਵੇ ਔਰ ਇਸ ਦੇ ਤਹਿਤ ਸਾਡੀ 3 ਪ੍ਰੋਂਗਡ ਸਟ੍ਰੈਟਜੀ ਹੈ। ਇੱਕ ਹੈਗੀ ਹੈ ਸਟ੍ਰਿਕਟ ਐਨਫੋਰਸਮੈਂਟ, ਕਿ ਜਿਹੜੇ ਨਸ਼ਾ ਵੇਚਣ ਵਾਲੇ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। Second is educating the people, ਕਿ ਲੋਕਾਂ ਨੂੰ ਨਸ਼ਿਆਂ ਦੇ ਜਿਹੜੇ ਦੁਸ਼ਪਰਿਣਾਮ ਹੈ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਵੇ ਔਰ ਪ੍ਰੇਰਿਤ ਕੀਤਾ ਜਾਵੇ ਕਿ ਉਹ ਪੰਜਾਬ ਪੁਲਿਸ ਦਾ ਸਾਥ ਦੇਣ, ਤਾਂ ਕਿ ਅਸੀਂ ਇਹ ਜਿਹੜੇ ਡਰੱਗ ਵੇਚਣ ਵਾਲੇ ਆ, ਜਿਹੜੇ ਵੱਡੇ ਸਮਗਲਰਸ ਹੈ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੀਏ। ਔਰ ਤੀਸਰਾ ਸਾਡੀ ਹੈ ਕਿ ਜਿਹੜੇ ਸਾਡੇ ਵੀਰ, ਜਿਹੜੇ ਬੱਚੇ ਇਸ ਪਾਸੇ ਨੂੰ ਤੁਰ ਗਏ ਹੈ, ਉਹਨਾਂ ਦਾ ਨਸ਼ੇ ਤੋਂ ਉਹਨਾਂ ਨੂੰ ਬਾਹਰ ਕੱਢੀਏ ਔਰ ਉਸ ਦੇ ਲਈ ਅਸੀਂ ਕੰਮ ਕਰ ਰਹੇ ਹਾਂ। ਸੋ ਇਸੇ ਜਿਹੜਾ ਸਾਡਾ ਇੱਕ ਮੁਹਿੰਮ ਚੱਲ ਰਹੀ ਹੈ ਨਸ਼ੇ ਦੇ ਖਿਲਾਫ, ਇਸੇ ਦੇ ਤਹਿਤ ਇਹ Operation Eagle 4 ਸ਼ੁਰੂ ਕੀਤਾ ਗਿਆ ਹੈ। ਔਰ ਸਾਰੇ ਪੰਜਾਬ ਦੇ ਵਿੱਚ ਚੰਡੀਗੜ੍ਹ ਤੋਂ ਸੀਨੀਅਰ ਅਫਸਰ ਜਾ ਕੇ ਜਿਹੜੇ ਸਾਡੇ ਹੌਟ ਸਪੌਟਸ ਹੈ ਡਰੱਗਸ ਦੇ, ਉੱਥੇ ਦੀ ਘੇਰਾਬੰਦੀ ਕਰਕੇ ਜਿਹੜੇ ਸਾਡੇ ਨੋਨ ਸਮਗਲਰਸ ਹੈ, ਜਿਹੜੇ ਨੋਨ ਡਰੱਗ ਟ੍ਰੈਫਿਕਰਸ ਹੈ, ਉਹਨਾਂ ਦੀ ਤਲਾਸ਼ੀ ਔਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਮੁਹਿੰਮ, ਜਿਹੜੇ ਇਹ ਸੋ ਕਾਲਡ ਵੱਡੀ ਮੱਛਲੀਆਂ ਨੇ, ਬਿਗ ਫਿਸ਼ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦੇ ਖਿਲਾਫ ਵੀ ਇੱਕ ਕੀਤੀ ਗਈ ਹੈ। ਔਰ ਜਿਹੜੇ ਇਹ ਵੱਡੇ ਡਰੱਗ ਸਮਗਲਰਸ ਨੇ, ਪਿਛਲੇ 1 ਸਾਲ ਦੇ ਦੌਰਾਨ ਮੈਂ ਸਮਝਦਾ ਕਿ 356 ਦੇ ਕਰੀਬ ਵੱਡੇ ਸਮਗਲਰਸ ਅਸੀਂ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। 250 ਤੋਂ ਵੱਧ ਲੋਕਾਂ ਦੇ ਜਿਹੜੀ ਪ੍ਰਾਪਰਟੀ ਸੀਗੀ, ਜਿਹੜੀ ਇਲ ਗੋਟਨ ਪੈਸੇ ਤੋਂ ਉਹਨਾਂ ਨੇ ਬਣਾਈ ਸੀ, ਉਹ ਆਈਡੈਂਟੀਫਾਈ ਕਰਕੇ ਉਸ ਦੇ ਫੋਰਫੀਚਰ ਲਈ ਅਸੀਂ ਕੇਸ ਭੇਜੇ ਆ। ਔਰ ਪਿਛਲੇ 1 ਸਾਲ ਦੇ ਵਿੱਚ ਅਸੀਂ 200 ਕਰੋੜ ਦੀ ਪ੍ਰਾਪਰਟੀ ਇਹਨਾਂ ਦੀ ਫੋਰਫੀਟ ਵੀ ਕੀਤੀ, ਜਿਹੜੇ ਵੱਡੇ ਸਮਗਲਰਸ ਸੀ। ਸੋ ਇਹ ਜਿਹੜੀ ਡਰੱਗਸ ਦੇ ਖਿਲਾਫ ਬੜਾ ਫਾਇਦਾ ਹੁੰਦਾ ਹੈ ਜੀ, ਜਦੋਂ ਅਸੀਂ ਇਹ ਸੈਮੀਨਾਰਸ, ਇਹ ਜਿਹੜੀ ਡਰੱਗਸ ਦੇ ਖਿਲਾਫ ਜਿਹੜਾ ਇੱਕ ਵਾਤਾਵਰਨ ਬਿਲਡ ਅਪ ਕੀਤਾ ਜਾਂਦਾ ਹੈ, ਜਿਹੜੇ ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਕਾਲਜਾਂ 'ਚ ਪੜ੍ਹਦੇ ਆ, ਜਦੋਂ ਅਸੀਂ ਇਹਨਾਂ ਨੂੰ ਇਨਵੋਲਵ ਕਰਦੇ ਆ ਇਸ ਤਰ੍ਹਾਂ ਦੀ ਐਕਟੀਵਿਟੀਜ਼ ਦੇ ਵਿੱਚ, ਤੇ ਉਹਨਾਂ ਨੂੰ ਵੀ ਜਾਗਰਤੀ ਆਉਂਦੀ ਹੈ ਕਿ ਨਸ਼ਿਆਂ ਦੇ ਕੀ ਦੁਸ਼ਪਰਿਣਾਮ ਨੇ ਔਰ ਅੱਗੇ ਜਾ ਕੇ ਕੀ ਇਹਦਾ ਖਾਮਿਆਜ਼ਾ ਭੁਗਤਣਾ ਪੈ ਸਕਦਾ। ਸੋ ਇਹਦਾ ਬਹੁਤ ਵੱਡਾ ਫਾਇਦਾ ਹੈ। ਸਾਡੇ ਹਰ ਜ਼ਿਲ੍ਹੇ ਦੇ ਵਿੱਚ ਚਾਰ ਅਭਿਆਨ ਹੁਣ ਤੱਕ ਵੱਡੇ ਅਭਿਆਨ ਚੱਲ ਚੁੱਕੇ ਆ ਔਰ ਹੁਣ ਵੀ ਪੰਜਾਬ ਦੇ ਵਿੱਚ ਐਜੂਕੇਟਿਵ ਪ੍ਰੋਗਰਾਮਸ ਹਰ ਜਗ੍ਹਾ ਜਾਰੀ ਨੇ।
ਸਰ, ਪਿੰਡ ਪੱਧਰ ਤੇ ਜਾ ਕੇ ਕੀ ਸਰਪੰਚਾਂ ਦੇ ਨਾਲ ਟਾਈ ਅਪ ਕਰਕੇ ਕੋਈ ਇਹੋ ਜਿਹਾ ਮੈਸੇਜ ਕਨਵੇ ਕੀਤਾ ਜਾਵੇ ਪੁਲਿਸ ਵੱਲੋਂ ਕਿ ਰਾਬਤਾ ਕਾਇਮ ਕੀਤਾ ਜਾਵੇ, ਨਸ਼ਾ ਮੁਕਤ ਜਿਹੜਾ ਪਿੰਡ ਤੌਰ ਤੇ ਦੇਖਿਆ ਜਾ ਸਕੇ?
ਸਾਡੇ ਸਾਰੇ SHOs, DSPs, SSPs ਤੱਕ ਇਹ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਜਿਹੜੇ ਵੀ ਡਰੱਗਸ ਤੋਂ ਪ੍ਰਭਾਵਿਤ ਇਲਾਕੇ ਨੇ, ਜਿਨ੍ਹਾਂ ਨੂੰ ਅਸੀਂ ਚਿੰਨ੍ਹਿਤ ਕੀਤਾ ਹੈ, ਆਈਡੈਂਟੀਫਾਈ ਕੀਤਾ ਹੈ, ਉੱਥੇ ਜਾ ਕੇ ਨਾ ਕੇਵਲ ਸਰਪੰਚ ਔਰ ਪੰਚਾਇਤ ਨਾਲ ਬਲਕਿ ਆਮ ਲੋਕਾਂ ਨਾਲ ਵੀ ਛੋਟੀਆਂ-ਛੋਟੀਆਂ ਮੀਟਿੰਗਸ ਕੀਤੀਆਂ ਜਾਣ, ਉਹਨਾਂ ਦੀ ਸਲਾਹ ਲਿੱਤੀ ਜਾਵੇ ਕਿ ਕਿਸ ਤਰ੍ਹਾਂ ਅਸੀਂ ਇਹ ਡਰੱਗਸ ਨੂੰ ਖਤਮ ਕਰੀਏ। ਔਰ ਨਾਲ ਦੀ ਨਾਲ ਅਸੀਂ ਪੁਆਇੰਟ ਆਫ ਸੇਲ ਆਈਡੈਂਟੀਫਾਈ ਕੀਤੇ ਆ, ਜਿਸ ਤੇ ਸਖਤ ਨਜ਼ਰ ਰੱਖੀ ਜਾ ਰਹੀ ਹੈ ਔਰ ਜਿਸ ਦਾ ਪਰਿਣਾਮ ਹੈ ਕਿ ਪਿਛਲੇ 1 ਸਾਲ ਦੇ ਵਿੱਚ ਸਾਡੀ ਹੈਰੋਇਨ ਦੀ ਰਿਕਵਰੀ 1350 ਕਿਲੋ ਤੋਂ ਵੱਧ ਸੀਗੀ, ਜਿਹੜੀ ਕਿ ਹਰ ਸਾਲ 200, 250 ਕਿਲੋ ਹੁੰਦੀ ਸੀਗੀ। ਪਿਛਲੇ ਸਾਲ 1350 ਕਿਲੋ ਤੋਂ ਵੱਧ ਇਹ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ। ਸਾਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਸਟ੍ਰਿਕਟ ਐਨਫੋਰਸਮੈਂਟ ਕਰਕੇ ਔਰ ਲੋਕਾਂ ਦੇ ਸਹਿਯੋਗ ਕਰਕੇ ਅਸੀਂ ਇਸ ਨੂੰ ਖਤਮ ਕਰ ਸਕਾਂਗੇ। ਪੁਲਿਸ ਦੀ ਇਹ ਮੁਹਿੰਮ ਹੈ, ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ ਔਰ ਲੋਕਾਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਤਾਵੁਨ ਕਰਨ, ਸਾਡੀ ਇਮਦਾਦ ਕਰਨ, ਤਾਂ ਕਿ ਇਸ ਨਸ਼ੇ ਦੇ ਕੋਹੜ ਨੂੰ ਅਸੀਂ ਜੜ੍ਹੋਂ ਖਤਮ ਕਰ ਸਕੀਏ।